ਬਜ਼ੁਰਗ ਅਵਸਥਾ ਜਦੋਂ ਮੈਂ ਬਸ ਆ ਵੀ ਸੁੱਤਾ ਹੀ ਰਵਾਂ ਮੈਂ, ਜਾਂ ਮਤਲਬ ਸੋਚ ਸੋਚ ਕੇ ਟੈਨਸ਼ਨ ਲੈ ਲੈ ਕੇ ਬੈਠਾ ਰਵਾਂ, ਹਨਾ। ਤੇ ਨਾ ਉਹ ਬਾਣੀ ਲਾ ਲੈਂਦੇ ਆ ਤੇ ਸਾਡੇ ਆਉਣ ਦੀ ਵੇਟ ਕਰਦੇ ਆ ਵੀ ਕਦੋਂ ਆਉਣਗੇ। ਤੁਹਾਡੀ ਮੈਂ ਸੁੱਤਿਆਂ ਪਿਆਂ ਦੀ ਵੀਡੀਓ ਬਣਾਈ ਆ।
ਅੱਜ ਪੌਣੇ ਬਾਰਾਂ ਉੱਠਿਆ ਮੈਂ।
ਉਹ ਯਾਰ ਫੋਨ ਆ ਜਾਂਦਾ ਨਾ, ਮਤਲਬ ਔਖਾ ਹੋ ਜਾਂਦਾ।
ਉਸ ਤੋਂ ਬਾਅਦ ਨੀਂਦ ਟੁੱਟ ਜਾਂਦੀ ਆ, ਫਿਰ ਉਹ ਆਉਂਦੀ ਨਹੀਂ ਨੀਂਦ।
ਸਹੀ ਬਾਤ, ਬਿਲਕੁਲ ਸਹੀ ਬਾਤ।
ਪਰ ਜਿਹੜੀ ਜਨਤਾ ਇੰਨੇ ਪਿਆਰ ਨਾਲ ਸਾਡਾ ਵੇਟ ਕਰਦੀ ਹੈ, ਉਹ ਫਿਰ ਉਹਨਾਂ ਨੂੰ ਕੀ ਦਿਖਾਵਾਂਗੇ?
ਗੁਰਲੀਨ, ਜਸਲੀਨ, ਇਹ ਮੈਨੂੰ ਘੁਮਾਉਣ ਆਏ ਨੇ, ਮੈਂ ਨਹੀਂ, ਮੈਨੂੰ ਪਤਾ ਵੀ ਨਹੀਂ ਸੀਗਾ ਇਸ ਚੀਜ਼ ਦਾ ਕਿ ਸਾਡੇ ਆਫਿਸ ਦੇ ਨੀਚੇ ਫਲੋਰ ਤੇ ਜੰਨਤ ਵਸ ਰਹੀ ਆ।
ਪਾਰਸਲ ਆ ਗਿਆ ਇੱਕ, ਖੋਲਾਂਗੇ ਚ ਕੀ ਹੈ ਦੇਖਾਂਗੇ। ਭਾਰਾ ਭਾਰਾ ਲੱਗ ਰਿਹਾ ਥੋੜ੍ਹਾ ਜਿਹਾ, ਉੱਤੇ ਲਿਖਿਆ ਵੀ ਨਹੀਂ ਗਿਆ ਕੀ ਹੈ ਇਹ। ਦੁਪਹਿਰ ਦੇ ਵੱਜ ਗਏ ਆ ਤਿੰਨ, ਉੱਠ ਚੁੱਕੇ ਆ ਆਪਾਂ। ਅੱਜ ਤਰੀਕ ਹੈਗੀ ਹੈ ਸੋਲਾਂ ਅਪ੍ਰੈਲ ਅਤੇ ਧੁੱਪ ਵੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਤਿੱਖੀ ਧੁੱਪ ਹੁੰਦੀ ਜਾ ਰਹੀ ਕਿਉਂਕਿ ਗਰਮੀ ਤਾਂ ਹੁਣ ਆਊਗੀ ਆਊਗੀ। ਚਲੋ ਨਜ਼ਾਰਾ ਦਿਖਾਉਂਦੇ ਤੁਹਾਨੂੰ। ਦਰਵਾਜ਼ਾ ਖੁੱਲ੍ਹਦੇ ਸਾਰ ਹੀ ਇੰਨੀ ਜ਼ਿਆਦਾ ਹਵਾ ਚੱਲੀ, ਕਰੋਸ ਹੋਣੀ ਸ਼ੁਰੂ ਹੋ ਜਾਂਦੀ ਹਵਾ ਨਾਲ ਹੀ। ਅਤੇ ਪਿਛਲਾ ਮਾਹੌਲ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸ਼ਾਂਤ। ਅੱਜ ਚਿੜੀਆਂ ਖਾਣ ਨਹੀਂ ਆਈਆਂ ਕੁਛ, ਰੋਟੀ ਖਾਣ ਨਹੀਂ ਆਈ, ਪਾਣੀ ਵੀ ਉੱਦਾਂ ਹੀ ਪਿਆ। ਇਹ ਨਾ ਡੁਬੋ ਡੁਬੋ ਕੇ ਨਾ ਜਿਹੜੀਆਂ ਰੋਟੀ ਨਾ ਚਿੜੀਆਂ ਖਾਂਦੀਆਂ ਨੇ, ਤਾਂ ਜੋ ਨਰਮ ਹੋ ਜਾਏ ਰੋਟੀ। ਇਹ ਤਾਂ ਸਖਤ ਹੋ ਜਾਂਦੀ ਨਾ ਪਈ ਪਈ, ਇਹ 'ਚ ਡੁਬੋ ਕੇ ਫਿਰ ਖਾਂਦੀਆਂ ਨੇ। ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ vlog ਦੇ ਵਿੱਚ। ਮੈਂ ਤੁਹਾਡਾ ਆਪਣਾ surinder ਸਿੰਘ ਅਤੇ ramanpreet ਹਜੇ ਸੁੱਤੀ ਹੈ, ਕਿਉਂਕਿ ਪਹਿਲਾਂ ਪਾਰਸਲ ਤੁਹਾਨੂੰ ਦਿਖਾਇਆ ਨਾ ਜਿਹੜਾ, ਉਹ ਪਾਰਸਲ ਵਾਲੇ ਦਾ ਫੋਨ ਆਇਆ ਸੀਗਾ ਪੌਣੇ ਕੁ ਬਾਰਾਂ ਵਜੇ, ਉਦੋਂ ਆਇਆ ਫੋਨ, ਉਦੋਂ ਜਾਗ ਖੁੱਲ੍ਹ ਗਈ। ਉਸ ਤੋਂ ਬਾਅਦ ਫੇਰ ਟੁੱਟ ਗਈ, ਫੇਰ ਸੁ ਮਤਲਬ ਕਿ ਉਸ ਤੋਂ ਬਾਅਦ ਮੈਂ ਤਾਂ ਸੁੱਤਾ ਨਹੀਂ ਗਾ, ਫਿਰ ਮੈਂ ਐਡਿਟ ਵਗੈਰਾ ਕਰਨ ਲੱਗ ਪਿਆ, ਪਰ ਉਹ ਹਜੇ ਤੱਕ ਸੁੱਤੀ ਹੈ, ਥੋੜ੍ਹੀ ਦੇਰ ਬਾਅਦ ਉੱਠ ਜਾਊਗੀ। ਨਾਲੇ ਲੈ ਕੇ ਆਵਾਂ ਇੱਕ ਬ੍ਰੈਡ, ਕਿਉਂਕਿ ਰੋਟੀ ਨਹੀਂ ਖਾਣੀ, ਰੋਟੀ ਆਪਾਂ ਰਾਤ ਨੂੰ ਜਾ ਕੇ ਉੱਥੇ ਖਾ ਲਈ ਦੀ, ਇਸ ਕਰਕੇ ਹੁਣ ਚਾਰ ਪੰਜ ਚਾਰ ਕੁ ਵਜੇ ਰੋਟੀ ਖਾ ਕੇ ਅੱਠ ਨੌ ਵਜੇ ਫੇਰ ਖਾ ਲਈ ਦੀ, ਇਸ ਕਰਕੇ ਹੁਣ ਬ੍ਰੈਡ ਖਾ ਕੇ ਆਪਾਂ ਚਾਹ ਪੀ ਕੇ ਚੱਲ ਜਾਂਗੇ। ਅਤੇ ਹੁਣ ਮੈਂ ਸਿਰਫ ਬ੍ਰੈਡ ਲੈ ਕੇ ਆਉਣੀ ਹੈ ਬਾਹਰੋਂ, ਬਸ ਹੋਰ ਕੋਈ ਕੰਮ ਨਹੀਂ। ਮਿਲਦਾ ਤੁਹਾਨੂੰ ਥੋੜ੍ਹੀ ਦੇਰ 'ਚ। ਖੁੱਲ੍ਹ ਚੀਨੀ ਯਾਰ ਖੁੱਲ੍ਹੀ ਨਹੀਂ ਮਿਲੀ ਉਹ ਪੈਕਟ ਵਾਲੀ, ਨਾਲੇ ਮਹਿੰਗੀ ਵੀ ਹੈ ਪਚਵੰਜਾ ਰੁਪਏ, ਉਂਝ ਪੰਤਾਲੀ ਚੱਲਦਾ ਰੇਟ ਲੱਗਦਾ।
ਖੁੱਲੀ ਨਹੀਂ ਮਿਲੀ ਉਹ ਯਾਰ ਘਰੇ ਜਾਣਾ ਤਾਂ ਸੀ, ਉਦੋਂ ਲੈ ਆਉਂਦੇ ਆਪਾਂ, ਫਿਰ ਨਾ ਲੈ ਕੇ ਆਉਂਦੇ ਇਹਨੂੰ, ਪਾਓ ਇਹਨੂੰ ਉਹਦੇ ਵਿੱਚ ਫਿਰ।
ਉੱਦਾਂ ਹੀ ਚੇਤਾ ਆ ਗਿਆ ਮੈਨੂੰ। ਨਾਲ ਲਿਆਂਦੀ ਬ੍ਰੈਡ, ਉਹ ਪਾਰਸਲ ਫੜ ਲਿਆ ਕੀ ਆ ਤੁਸੀਂ। ਸੋ ਮੈਂ ਤਾਂ ਹੋ ਗਿਆ ਜੀ ਤਿਆਰ, ਕਿਉਂਕਿ ਦੁਬਾਰਾ ਨੀਂਦ ਆਈ ਨਹੀਂ, ਪਲਸੇਟੇ ਜੇ ਮਾਰ ਕੇ ਮੈਂ ਉੱਠ ਗਿਆ, ਪਰ ਇਹ ਨਹੀਂ ਹੋਈ ਤਿਆਰ। ਤੂੰ ਕਦ ਸੁੱਤੀ ਰਹੀ ਇੰਨਾ ਟਾਈਮ?
ਕਿਉਂਕਿ ਮੈਨੂੰ ਪਤਾ ਸੀ ਕਿ ਮੈਂ ਆਫਿਸ 'ਚ ਤੰਗ ਹੋਣਾ ਹੈ, ਇਸ ਲਈ ਮੈਂ ਅੱਖਾਂ ਉੱਖਾਂ ਮੀਟ ਮੂਟ।
ਆ ਯਾਰ ਪਾਰਸਲ ਵਾਲੇ ਫੋਨ ਫੜ ਲੈਂਦੇ ਨੇ ਨਾ, ਜੇ ਇਹ ਨਾ ਚੱਕੇ ਜਾਣ ਫਿਰ ਉਹ ਬੈਲ ਲੱਗੀ ਆ, ਉਹ ਬੈਲ ਮਾਰਦੇ ਨੇ ਥੱਲਿਓਂ, ਤੇ ਜਾਗ ਖੁੱਲ੍ਹ ਜਾਂਦੀ ਆ।
ਹਾਂ, ਇਹ ਖਾਂਦੇ ਨੇ।
ਕਿਆ ਆਇਆ ਦੇਖੀਏ।
ਹਮਾਰਾ ਜੈਮ ਆਇਆ ਹੈ।
ਜੈਮ।
ਜੈਮ ਆ ਗਿਆ, ਜੈਮ।
ਫਿਰ ਹੁਣ ਬ੍ਰੈਡ ਇਹਦੇ ਨਾਲ ਹੀ ਖਾ ਲਾਂਗੇ ਜੇ ਆ ਹੀ ਗਈ ਇੱਥੇ।
ਹਾਂਜੀ।
ਇਹ 'ਚ ਕੀ ਦਹੀਂ ਜਮਾਣਾ?
ਨਹੀਂ, ਬਾਹਰ ਚਿੜੀਆਂ ਨੂੰ ਦੇਣਾ ਆ।
ਅੱਛਾ, ਤੇ ਭਿਉਂਤੇ ਸੀਗੇ ਉਹ।
ਹਾਂ, ਮੈਂ ਕਿਹਾ ਵਿਚਾਰੇ ਥੋੜਾ ਸਹੀ ਤਰੀਕੇ ਨਾਲ ਖਾ ਲੈਣਗੇ। ਆਏ ਹਾਏ ਮੱਖੀ, ਆਹ ਦੇਖ ਲਓ ਕੀੜੀਆਂ ਆ ਗਈਆਂ ਨਾ, ਤੁਸੀਂ ਡੋਲ ਕੇ ਗਏ ਹੋਣੇ ਆ ਪੱਕਾ ਕੁਛ ਨਾ ਕੁਛ ਇੱਥੇ।
ਮੈਂ ਆਇਆ ਨੀ ਗਾ, ਰਸੋਈ 'ਚ ਵੜਿਆ ਨੀ ਗਾ। ਮੈਂ ਬ੍ਰੈਡ ਰੱਖੀ ਤੇ ਖੰਡ ਰੱਖੀ ਤੇ ਬਾਹਰ ਨੂੰ ਚੱਲ ਗਿਆ। ਚਲੋ ਜੀ, ਚਲੋ ਜੀ।
ਦੋ ਬੂਟੇ ਹੋਰ ਆ ਗਏ ਆ।
ਵਾਲੇ ਅੰਕਲ ਦੇ ਗਏ ਹੋਣਗੇ ਨਾ। ਇਹਨਾਂ ਨੂੰ ਇੱਥੇ ਰੱਖ ਦਈਏ ਫਿਰ, ਇਹਦੇ ਉੱਤੇ ਰੱਖ ਦਿੰਦੇ ਹਾਂ। ਲਓ ਜੀ, ਬੂਟੇ ਹੈ ਕਿਹੜੇ ਇਹ?
ਗੁਲਾਬ ਦੇ।
ਤੂੰ ਇੱਥੇ ਖੜੀ ਕਰਦੀ।
ਮੈਂ ਦੇਖਦੀ ਹਾਂ ਕੋਈ ਤਾਂ ਆ ਕੇ ਖਾ ਕੇ ਜਾਵੇ।
ਤੂੰ ਕੋਲ ਖੜੀ ਆ, ਤੇਰੇ ਹੁੰਦੇ ਥੋੜਾ ਆਣਾ ਕਿਸੇ ਨੇ। ਤੂੰ ਸਾਈਡ ਤੇ ਹੋ, ਇਕੱਲੇ ਦੇਖ ਕੇ ਆਉਂਦੇ ਨੇ।
ਐਕਚੁਅਲੀ ਨੀਚੇ ਹੀ ਦਾਣਾ ਚੁਗੀ ਜਾਂਦੇ ਆ ਨਾ ਉਹਦੇ ਫਿਕਰ ਨਾਲ।
ਦਾਣਿਆਂ ਦੀ ਭਰਮਾ ਘਾਟ ਆ ਕੋਈ, ਦੇਖ ਥੱਲੇ।
ਹੂੰ
ਇਹਨੂੰ ਤਾਂ ਫਿਰ ਕੋਈ ਨਿਗਾਹ ਨੂਗਾ ਪਊਗੀ ਤਾਂ ਹੀ ਕੋਈ ਆਊਗਾ। ਨਾਲੇ ਤੂੰ ਕੋਲ ਖਲੋਤੀ ਆ ਡਰੋਨ ਵਾਂਗੂ, ਤੇ ਉਹਨਾਂ ਨੇ ਡਰਦੇ ਮਾਰੇ ਆਣਾ ਹੀ ਨਹੀਂਗਾ। ਚਲ ਆ ਫਿਰ ਪੀਏ ਚਾਹ ਚੂ, ਚੱਲੀਏ ਫਿਰ ਕੰਮਾਂ ਕਾਰਾਂ ਤੇ। ਨਾਲੇ ਤੂੰ ਤਿਆਰ ਵੀ ਹੋਣਾ ਹਜੇ।
ਹੂੰ ਪਾਣੀ ਪਾਤਾ ਬੂਟਿਆਂ ਨੂੰ।
ਵਧੀਆ ਕੀਤਾ।
ਬੂਟ ਚੱਕੋ ਪਹਿਲਾਂ ਤਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਬਈ ਆਪਣੇ ਆਪਣੇ ਕੋਠਿਆਂ ਤੇ ਪਾਣੀ ਜ਼ਰੂਰ ਰੱਖੋ ਤੇ ਥੋੜਾ ਬਹੁਤ ਜੋ ਵੀ ਦਾਣਾ ਪਾਣੀ ਰੋਟੀ ਬਚੀ ਉਹ ਪਲੀਜ਼ ਉੱਪਰ ਪਾ ਦਿਆ ਕਰੋ, ਕਿਉਂਕਿ ਇਹਨਾਂ ਨੂੰ ਵੀ ਭੁੱਖ ਲੱਗਦੀ ਆ ਤੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਲੱਗਦੀ ਆ ਪਿਆਸ। ਹਰ ਇੱਕ ਜਿਹੜੇ ਵੀ ਇਸ ਕੁਦਰਤ ਦੇ ਵਿੱਚ ਆਇਆ ਆ ਉਹਦੇ ਅੰਦਰ ਜਾਨ ਆ। ਨਿੱਕੀ ਜਿਹੀ ਕੀੜੀ ਤੋਂ ਲੈ ਕੇ ਇੱਧਰੋਂ ਮੇਰੀ ਚਾਹ ਗਈ ਤੁਹਾਨੂੰ ਗਿਆਨ ਦਿੰਦੇ ਦਿੰਦੇ।
ਉਬਾਲਤੀ ਚਾਹ।
ਤੇ ਬਸ ਇਹੀ ਆ ਵੀ ਆ ਜ਼ਰੂਰ ਕਰਿਆ ਕਰੋ ਇੰਨਾ ਕੁ ਤਾਂ, ਜਿਹਦੇ ਵਿੱਚ ਇਹਦੇ ਵਿੱਚ ਤਾਂ ਨਾ ਤਾਂ ਪੈਸੇ ਲੱਗਦੇ ਨੇ, ਕੁਛ ਨਹੀਂ ਲੱਗਦਾ ਇਹ 'ਚ ਤੁਹਾਨੂੰ ਸਪੈਸ਼ਲ ਤਾਂ ਕੁਛ ਵੀ ਨਹੀਂ ਕਰਨਾ। ਰੋਟੀਆਂ ਸਾਰਿਆਂ ਦੇ ਘਰਾਂ 'ਚ ਅੱਧੀ ਇੱਕ ਅੱਧੀ ਬਚ ਹੀ ਜਾਂਦੀ ਆ, ਜਿਹੜੀ ਕਿ ਜਦੋਂ ਸੁੱਕ ਜਾਂਦੀ ਆ ਆਪਾਂ ਡਸਟਬਿਨ 'ਚ ਸੁੱਟ ਦਿੰਦੇ ਆ ਉਹਨੂੰ।
ਹੂੰ
ਉਹ ਸੁਕਾਉਣ ਤੋਂ ਪਹਿਲਾਂ ਪਹਿਲਾਂ ਉਹਨੂੰ ਪਾ ਦਿਆ ਕਰੋ, ਨਾਲ ਪਾਣੀ ਪਾ ਦਿਓ।
ਤਿਆਰ ਹੋ ਗਿਆ, ਚਾਹ ਤਿਆਰ ਹੋ ਗਈ। ਇਹ ਹਲਕਾ ਫੁਲਕਾ ਤਾਂ ਖਾਵਾਂਗੇ, ਹਲਕਾ ਫੁਲਕਾ ਹੈ, ਹਲਕਾ ਫੁਲਕਾ ਤਾਂ ਖਾਵਾਂਗੇ, ਫਿਰ ਰਾਤ ਨੂੰ ਜਾ ਕੇ ਰੋਟੀ ਖਾ ਲੈਣੀ ਹੈ। ਇੰਨਾ ਵੀ ਬਹੁਤ ਹੈ। ਖੋਲੋ ਦਰਵਾਜ਼ਾ। ਲਓ ਜੀ, ਆਪਣੀ ਹੋ ਚੁੱਕੀ ਹੈ ਤਿਆਰੀ ਪੂਰੀ, ਹੋ ਚੁੱਕੀ ਹੈ ਤਿਆਰ। ਮੈਂ ਤਾਂ ਪਹਿਲਾਂ ਹੀ ਤਿਆਰ ਹੋ ਗਿਆ ਸੀਗਾ, ਇਹ ਹੁਣ ਹੋਈ ਹੈ ਤਿਆਰ।
ਤੁਹਾਡੀ ਮੈਂ ਸੁੱਤਿਆਂ ਪਿਆਂ ਦੀ ਵੀਡੀਓ ਬਣਾਈ ਆ।
ਅੱਜ ਪੌਣੇ ਬਾਰਾਂ ਉੱਠਿਆ ਮੈਂ,
ਉਹ ਯਾਰ ਫੋਨ ਆ ਜਾਂਦਾ ਨਾ, ਮਤਲਬ ਔਖਾ ਹੋ ਜਾਂਦਾ।
ਉਸ ਤੋਂ ਬਾਅਦ ਨੀਂਦ ਟੁੱਟ ਜਾਂਦੀ ਆ, ਫਿਰ ਉਹ ਆਉਂਦੀ ਨਹੀਂ ਨੀਂਦ।
ਸਹੀ ਬਾਤ, ਬਿਲਕੁਲ ਸਹੀ ਬਾਤ।
ਹੁਣ ਤਾਂ ਫੇਰ ਸੋ ਗਈ।
ਮੈਂ ਤਾਂ ਧੱਕਾ ਮੁੱਕੀ ਕਰਕੇ ਨਾ ਸੋ ਗਈ, ਕਿਉਂਕਿ ਮੈਨੂੰ ਪਤਾ ਸੀ ਮੇਰਾ ਔਖਾ ਹੋਣਾ ਹੈ।
ਤੇ ਮੈਂ ਐਡਿਟ ਵੀ ਕਰਨਾ ਸੀਗਾ ਬਸ।
ਨਾਲੇ ਜਿਹੜਾ ਬੰਦਾ ਜ਼ਿਆਦਾ ਕੰਮ ਕਰਦਾ ਫਿਰ ਉਹਨੂੰ ਨੀਂਦ ਜ਼ਿਆਦਾ ਜ਼ਰੂਰੀ।
ਕਿਹੜਾ
ਮੈਂ
ਜੋ ਮੈਂ ਐਡਿਟ ਕਰਦਾ ਸੀਗਾ, ਫਿਰ ਮੈਂ ਸੋ ਜਾਂਦਾ, ਫਿਰ ਪਿੱਛੇ ਰਹਿ ਜਾਂਦਾ। ਫਿਰ ਜਿਹੜੀ ਜਨਤਾ ਇੰਨੇ ਪਿਆਰ ਨਾਲ ਸਾਡਾ ਵੇਟ ਕਰਦੀ ਹੈ, ਉਹ ਫਿਰ ਉਹਨਾਂ ਨੂੰ ਕੀ ਦਿਖਾਵਾਂਗੇ?
ਦਿੱਲੀ ਤੋਂ ਘੱਟ ਹੈ ਆਪਣਾ ਮੋਹਾਲੀ। ਉਹ ਲੈ, ਉਹ ਲਾਤੇ ਬੂਟੇ ਉਹਨਾਂ ਨੇ ਵਿੱਚ। ਉਸ ਦਿਨ ਖਾਲੀ ਪਏ ਸੀਗੇ ਨਾ, ਇਹ ਨਕਲੀ ਲਾਏ ਨੇ ਕਿ ਅਸਲੀ ਲਾਏ ਨੇ ਯਾਰ?
ਗੱਡੀ ਦੇ ਕੇ ਚਮਕੀ ਵੀ।
ਹੂੰ, ਕਿਵੇਂ ਦੇ ਬੂਟੇ ਨੇ ਹੋਏ, ਏਦਾਂ ਲੱਗਦਾ ਜਿੱਦਾਂ ਨਕਲੀ ਲੱਗੇ ਨੇ। ਉਹ ਵੀ ਸੋਚਾਂ 'ਚ ਪਿਆ ਆ ਵਿਚਾਰਾ। ਗੁਰਲੀਨ, ਜਸਲੀਨ, ਇਹਨਾਂ ਦਾ ਅੱਜ ਲਾਸਟ ਡੇ ਆ, ਇਹਨਾਂ ਨੂੰ ਵਿਦਾਈ ਦੇਣ ਆਏ ਆਪਾਂ ਨੀਚੇ।
ਘੁਮਾਉਣ ਆਏ ਆ।
ਇਹ ਮੈਨੂੰ ਘੁਮਾਉਣ ਆਏ ਨੇ, ਮੈਂ ਨਹੀਂ, ਮੈਨੂੰ ਪਤਾ ਵੀ ਨਹੀਂ ਸੀਗਾ ਇਸ ਚੀਜ਼ ਦਾ ਕਿ ਸਾਡੇ ਆਫਿਸ ਦੇ ਨੀਚੇ ਫਲੋਰ ਤੇ ਜੰਨਤ ਵਸ ਰਹੀ ਆ।
ਇਸ ਤੋਂ ਨੀਚੇ ਵੀ ਬਹੁਤ
Punjab ਗ੍ਰਿਲ ਕਿੰਨਾ ਵਧੀਆ ਸੈਟਅਪ ਆ ਯਾਰ। ਵਾਧੂ ਆਉਂਦੀ ਹੈ ਨਾ ਜਨਤਾ ਪੂਰੀ ਮੋਹਾਲੀ ਚੰਡੀਗੜ੍ਹ ਤੋਂ। ਤੁਹਾਨੂੰ ਐ ਲੱਗੇਗਾ ਕਿ ਤੁਸੀਂ ਪਤਾ ਨਹੀਂ ਕਿਹੜੇ ਮੋਲ 'ਚ ਆ ਗਏ ਹੋ ਦੁਬਈ ਦੇ। ਸੀਰੀਅਸਲੀ, ਜੇ ਮੋਹਾਲੀ ਦੇ ਵਿੱਚ ਇਹ ਸਭ ਕੁਛ ਆ ਤੇ ਮਤਲਬ ਜਿਹੜੇ ਬਾਹਰ ਜਾਂਦੇ ਹੋਗੇ ਘੁੰਮਣ, ਉਹਨਾਂ ਦਾ ਤਾਂ ਮਤਲਬ ਕਿੰਨਾ ਵਧੀਆ ਇੰਜੋਏ ਕਰਦੇ ਹੋਣ। ਇੰਨੀਆਂ ਤੇਜ਼ ਤੇਜ਼ ਕਿਉਂ ਚੱਲ ਰਹੀਆਂ ਨੇ ਇਹ?
ਇੱਥੇ ਇੰਨੀ ਤੇਜ਼ ਚੱਲਦੀਆਂ, ਵੀ ਆਰ ਥੋੜੀ ਚੱਲਦੀ।
ਹੂੰ, ਜ਼ਿਆਦਾ ਹੀ ਫਾਸਟ ਨੇ।
ਰੀਲ ਪਾਈ ਦੀ।
ਪਾਤਾ। ਅੱਜ vlogging ਮੈਂ ਕਰਾਂਗੀ ਔਰ ਮੈਨੂੰ ਜ਼ਿਆਦਾ ਗੱਲਾਂ ਆਉਂਦੀਆਂ ਨਹੀਂ। ਇਹਨਾਂ ਨੇ ਹਰ ਇੱਕ ਫਲੋਰ ਦੇ ਕੋਨੇ ਤੇ ਕੁਛ ਨਾ ਕੁਛ ਖੜਾਇਆ ਹੋਇਆ ਹੈ। ਉੱਪਰ ਰੋਬੋਟ ਸੀ।
ਰੋਬੋਟਿਕਸ ਕੁਝ।
ਹੂੰ, ਵਿਸਾਖੀ ਥੀਮ, ਪੁਰਾਣਾ Punjab.
ਇਹਨੂੰ ਪੁੱਛੋ ਕੁਛ।
ਕੀ ਪੁੱਛਾਂ ਯਾਰ?
ਇਹਨੂੰ ਪੁੱਛ, ਮੈਮ ਤੁਸੀਂ ਇੱਥੇ ਵਿਹਲੇ ਬੈਠੇ ਬੋਰ ਨਹੀਂ ਹੋ ਰਹੇ?
ਤੇਰੀ ਅੱਜ ਦੀ ਛੁੱਟੀ ਹੈ ਆਫਿਸ ਦੀ?
ਇਹਨਾਂ ਨੂੰ ਪੁੱਛੋ, ਤੁਸੀਂ ਇੱਥੇ ਵਿਹਲੇ ਬੈਠੇ ਬੋਰ ਨਹੀਂ ਹੋ ਰਹੇ? ਉਹ ਸਵੇਰ ਦੇ ਖਾਈ ਜਾਂਦੇ ਆ।
ਹਾਂ, ਉਹ ਖਾਈ ਜਾ ਰਹੇ ਨੇ।
ਪੱਤੇ ਖੇਲ ਰਹੇ। ਇਹ ਵਿਚਾਰੀ ਹੈਗੀ ਭਈਆ ਸਦਮੇ ਚ ਵੀ ਮੈਨੂੰ ਕਿੱਥੇ ਲਿਆ ਕੇ ਬਿਠਾਤਾ ਏ।
ਇਹ ਜਵਾਕ ਹੁਣ ਘਰੇ ਜਾ ਕੇ ਕੁੱਟ ਖਾਣਗੇ ਕਿਉਂਕਿ ਇਹ ਗੰਦੇ ਹੋ ਗਏ ਨੇ ਮਿੱਟੀ 'ਚ।
ਉਹ ਸਾਹਮਣੇ ਮੰਮੀ ਦੇਖਦੀ ਪਈ ਆ। ਉਹ ਦਾਦੀ ਵੀ ਦੇਖ ਰਹੀ ਹੈ ਉੱਧਰ ਬੈਠੀ।
ਹਾਂ, ਲੱਸੀ ਦੀ ਹੱਟੀ।
ਥੋੜਾ ਮੈਂ ਜ਼ਿਆਦਾ ਕੌਨਸ਼ੀਅਸ ਹੋ ਜਾਣਾ।
ਤਾਂ ਹੀ ਤਾਂ ਦੱਸਿਆ ਨਹੀਂ ਮੈਂ।
ਇੱਧਰ ਹੀ ਰਹਿੰਦੀ ਆ।
ਵੜਾ ਪਾਓ।
ਬੜਾ ਪਾਉ ਤਾਂ ਘੱਟ ਲੱਗ ਰਿਹਾ ਮੈਨੂੰ ਬਰਗਰ
ਹਾਂ, ਖੋਲ ਕੇ ਦਿਖਾਓ ਕਿਵੇਂ ਦਾ ਹੁੰਦਾ, ਕਿਉਂਕਿ ਮੈਂ ਤਾਂ ਕਦੇ ਜ਼ਿੰਦਗੀ 'ਚ ਖਾਧਾ ਹੀ ਨਹੀਂ।
ਮੈਂ ਵੀ ਨਹੀਂ ਖਾਇਆ ਇਹ, ਇਹਦੇ ਕਿਸੇ ਦੇ ਬਦੌਲਤ ਹੀ ਮੈਨੂੰ ਉਹ ਟੇਢਾ ਹੋ ਗਿਆ।
ਕੋਈ ਗੱਲ, ਹਰੀ ਮਿਰਚੀ ਵੀ ਦੀ ਹੈ ਉਹਨਾਂ ਨੇ।
ਹਾਏ ਹਾਏ ਹਾਂ ਹਾਏ ਪ੍ਰੈਜੈਂਟੇਸ਼ਨ। ਫਸਟ ਟਾਈਮ ਬੜਾ ਪਾਉ
ਖਾਇਆ ਖਾ।
ਰਿਐਕਸ਼ਨ ਦਾ travel ਸੌਸ ਨਹੀਂ ਮੈਨੂੰ ਸਵਾਦ ਲੱਗਾ, ਲੇਕਿਨ ਨਾ ਬਹੁਤ ਟੇਸਟੀ ਲੱਗੀ ਲੋਕੀ। इसका आपका ਬਾਈਟ मैं बाद में
ਫਲੇਵਰ ਮੈਂ ਪਹਿਲਾਂ ਦੇਖ ਕੇ ਆਵਾਂ ਮੇਰੀਆਂ ਚਿੜੀਆਂ ਨੇ ਕੁਛ ਖਾਧਾ ਕਿ ਨਹੀਂ ਖਾਧਾ। ਉਹ ਨਹੀਂ ਖਾਧਾ ਯਾਰ ਕੁਛ ਵੀ, ਖਾ ਕੇ ਨਹੀਂ ਗਈਆਂ। ਉਹਨਾਂ ਨੂੰ ਨਾ ਪਤਾ ਨਹੀਂ ਐਕਚੁਅਲ 'ਚ। ਆਹ ਤਾਂ ਰੋਟੀ ਦਾ ਤਾਂ ਖਲਾਰਾ ਪਾ ਕੇ ਗਈਆਂ ਨੇ। ਹਾਂਜੀ, ਬੋਲੋ ਕੁਛ, ਬੋਲੋ ਕੁਛ।
ਹੈਲੋ ਗਾਇਜ਼, ਕੀ ਹਾਲ ਚਾਲ ਸਾਰਿਆਂ ਦਾ? ਸਭ ਠੀਕ ਠਾਕ? ਉਹ ਕੀ ਕਹਿੰਦੀ ਸੀ ਕੁੜੀ?
ਹੈਲੋ ਗਾਈਜ਼ ਭੈਣੋ, ਹੈਲੋ ਗਾਈਜ਼ ਵੀਰੇ, ਆਪਾਂ ਡਿਊਟੀ ਤੋਂ ਘਰੇ ਆ ਚੁੱਕੇ ਹਾਂ। ਆ ਜਾਓ ਇੱਧਰ, ਇੱਧਰ ਆ ਜਾਓ। ਆਪਾਂ ਡਿਊਟੀ ਤੋਂ ਆ ਚੁੱਕੇ ਹਾਂ ਤੇ ਹੁਣ ਬੂਟਿਆਂ ਨੂੰ ਪਾਣੀ ਪਾਉਣ ਲੱਗੇ ਹਾਂ। ਚਿੜੀਆਂ ਨੂੰ ਦੁਬਾਰਾ ਅੰਨ ਦੇ ਦਿੱਤਾ ਆ, ਮਤਲਬ ਕਿ ਉਹ ਖਿਲਾਰਤਾ ਆ ਕੰਧਾਂ ਦੇ ਆਲੇ ਦੁਆਲੇ ਦੁਆਲੇ ਵੀ ਉਹ ਆਉਣ ਇੱਥੇ। ਤੇ ਹੁਣ ਆਪਾਂ ਬਸ ਸੋ ਜਾਣਾ ਆ ਤੇ ਅੱਜ ਕੁਛ ਨਹੀਂ ਖਾਣਾ ਆ, ਆਣ ਕੇ ਖਾ ਉੱਠ ਕੇ ਖਾਵਾਂਗੇ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਜੇ ਵੀਡੀਓ 'ਚ ਕੁਝ ਵੀ ਚੰਗਾ ਲੱਗਾ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰੋ, ਸ਼ੇਅਰ ਕਰਦੇ ਕਰੋ।
ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਕਮੈਂਟ ਤਾਂ ਤੁਹਾਡੇ ਆ ਹੀ ਜਾਂਦੇ ਹੁੰਦੇ ਆ ਸਾਡੇ ਲਈ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਕਿ ਤੁਸੀਂ ਨਿਮਾਣਿਆਂ ਨੂੰ ਮਾਣ ਬਖਸ਼ਦੇ ਹੋ। ਤੇ ਬਸ ਠੀਕ ਆ, ਚੰਗਾ, good night, bye bye bye. ਤੁਹਾਨੂੰ ਇੱਕ ਚੀਜ਼ ਦਿਖਾਣੀ ਸੀ ਸਾਰਿਆਂ ਨੂੰ। ਉਹ ਅੰਕਲ ਨੇ ਨਾ ਸਾਡੇ ਓਨਰ ਨੇ, ਤੇ ਉਹ ਰੋਜ਼ ਤਿੰਨ ਵਜੇ ਉੱਠਦੇ ਨੇ ਤੇ ਨਾ ਉਹ ਬਾਣੀ ਲਾ ਲੈਂਦੇ ਆ ਤੇ ਸਾਡੇ ਆਉਣ ਦੀ ਵੇਟ ਕਰਦੇ ਆ ਵੀ ਕਦੋਂ ਆਉਣਗੇ। ਰੋਜ਼ ਜਦੋਂ ਤੱਕ ਤਾਂ ਆਪਾਂ ਆਏ ਆ, ਉਹ ਤੋਂ ਪਹਿਲਾਂ ਵੀ ਵੈਸੇ ਉੱਠਦੇ ਹੀ ਸੀਗੇ ਉਹ, ਤਾਂ ਸਾਡੇ ਕਰਕੇ ਥੋੜ੍ਹੀ ਉੱਠਣ ਲੱਗੇ ਆ। ਪਰ ਮੈਂ ਦੇਖ ਰਹੀ ਹਾਂ ਕਿ ਉਹ ਆਪਣੀ ਜ਼ਿੰਦਗੀ ਨੂੰ ਕਿੱਦਾਂ ਵੈਲਿਊ ਕਰ ਰਹੇ ਆ, ਕਿ ਮਤਲਬ ਆਪਣੀ ਜ਼ਿੰਦਗੀ ਵੇਸਟ ਨਹੀਂ ਕਰ ਰਹੇ, ਪ੍ਰੋਪਰ ਵਧੀਆ ਇੰਜੋਏ ਕਰ ਰਹੇ ਨੇ। ਰਿਟਾਇਰਡ ਆ ਉਹ, ਪਰ ਫਿਰ ਵੀ ਯਾਰ ਮਤਲਬ ਹਰ ਇੱਕ ਬੰਦੇ ਨੂੰ ਇੱਦਾਂ ਹੀ ਆਪਣੀ ਜ਼ਿੰਦਗੀ ਜੀਣੀ ਚਾਹੀਦੀ ਆ। ਤਾਂ ਰੱਬ ਦੇ ਨਾਮ ਵੀ ਲਾਉਂਦੇ ਆ, ਬਾਕੀ ਸਾਰਾ ਕੰਮ ਵੀ ਕਰਦੇ ਆ। ਹੁਣ ਇਹਨਾਂ ਨੇ ਕੀ ਕਰਨਾ ਨਾ, ਹੁਣ ਇਹਨਾਂ ਨੇ ਬਾਣੀ ਪੜ੍ਹ ਕੇ ਸਾਰੀ ਅਤੇ ਉਹ ਤੋਂ ਬਾਅਦ ਇਹਨਾਂ ਨੇ ਨਾ ਸਾਰਾ ਨੀਚੇ ਸਾਫ਼ ਸਫਾਈ ਕਰਨੀ ਆ, ਪਾਈਪ ਲਾ ਕੇ ਸਾਰਾ ਕੁਛ ਸਾਫ਼ ਕਰਨਾ ਨੀਚਿਓਂ। ਉਹ ਇਹੀ ਕਰਦੇ, ਇਹਨਾਂ ਦੀ ਜ਼ਿੰਮੇਵਾਰੀ ਆ ਉਹ। ਮਤਲਬ ਇਹਨਾਂ ਨੂੰ ਜ਼ਿੰਮੇਵਾਰੀ ਨਹੀਂ, ਇਹਨਾਂ ਨੂੰ ਉਹ ਚੀਜ਼ ਚੰਗੀ ਲੱਗਦੀ ਆ ਕਿ ਮਤਲਬ ਸਫਾਈ ਕਰਨੀ ਨੀਚੇ, ਸਾਰਾ ਝਾੜੂ ਪੋਚਾ ਇਹਨਾਂ ਨੇ ਕਰਨਾ, ਫਿਰ ਇਹਨਾਂ ਨੇ ਸੋ ਜਾਣਾ ਆ। ਕਹਿੰਦਾ ਤੇ ਆਪਣੀ ਜ਼ਿੰਦਗੀ ਨੂੰ ਇੱਦਾਂ ਵੈਲਿਊ ਕਰਦੇ ਆ, ਵੇਸਟ ਨਹੀਂ ਕਰਦੇ ਕਿ ਮੈਂ ਹੁਣ ਬਜ਼ੁਰਗ ਅਵਸਥਾ 'ਚ ਆ, ਮੈਂ ਬਸ ਆ ਵੀ ਸੁੱਤਾ ਹੀ ਰਵਾਂ ਮੈਂ, ਜਾਂ ਮਤਲਬ ਸੋਚ ਸੋਚ ਕੇ ਟੈਨਸ਼ਨ ਲੈ ਲੈ ਕੇ ਬੈਠਾ ਰਵਾਂ, ਹੈ ਨਾ। ਪਰ ਇਹ ਬਹੁਤ ਵਧੀਆ ਜ਼ਿੰਦਗੀ ਜੀ ਰਹੇ। ਇਹਨਾਂ ਨੂੰ ਦੇਖ ਕੇ ਲੱਗਦਾ ਕਿ ਜਦੋਂ ਆਪਾਂ ਵੀ ਇਹਨਾਂ ਇਸ ਅਵਸਥਾ 'ਚ ਜਾਵਾਂਗੇ ਤਾਂ ਆਪਾਂ ਵੀ ਇੱਦਾਂ ਹੀ ਵੈਲਿਊ ਕਰਨੀ ਆ ਜ਼ਿੰਦਗੀ ਦੀ। ਅਤੇ ਘਰ ਦਾ ਇਹ ਵੀ ਨਹੀਂ ਹੈ ਕਿ ਰਿਸਪੋਂਸੀਬਿਲਿਟੀ, ਸਾਰੀ ਰਿਸਪੋਂਸੀਬਿਲਿਟੀ, ਮਤਲਬ ਸਾਰਾ ਕੰਮ ਵੀ ਬਾਹਰ ਦਾ ਕਰਨਾ, ਪਰ ਇਹਨਾਂ ਨੇ ਤਿੰਨ ਵਜੇ ਤਾਂ ਮਤਲਬ ਉੱਠਣਾ ਹੀ ਉੱਠਣਾ ਹੈ, ਜੋ ਮਰਜ਼ੀ ਹੋ ਜਾਏ। ਤਿੰਨ ਤਾਂ ਵਜੇ ਉੱਠ ਜਾਂਦੇ ਨੇ ਔਰ ਫਿਰ ਇਹਨਾਂ ਨੇ ਵਾਪਸ ਛੇ ਵਜੇ ਸੌਣਾ ਆ। ਸਾਢੇ ਕੁ ਪੰਜ ਰੋਟੀ ਵੀ ਹੁਣੇ ਹੀ ਖਾ ਕੇ ਸੋ ਜਾਂਦੇ ਆ। ਅਤੇ ਮਤਲਬ ਇਹ ਮੈਂ ਇੱਕ ਵੈਲਿਊ ਦੀ ਗੱਲ ਕਰ ਰਹੀ ਹਾਂ ਬਸ, ਹੋਰ ਕੁਛ ਨਹੀਂ, ਇਹੀ ਸ਼ੇਅਰ ਕਰਨਾ ਸੀ ਤੁਹਾਡੇ ਨਾਲ। ਚੰਗਾ, bye, good night, good morning, ਰੱਬ ਰਾਖਾ ਸਾਰਿਆਂ ਨੂੰ।